Social Media ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਬਾਅਦ ਇੱਕ ਆਦਮੀ ਤੇ ਇੱਕ ਵਿਅਕਤੀ ਦੇ ਆ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ। ਸੋ ਦੱਸੀਏ ਇਹ ਵੀਡੀਓ ਆਖਿਰ ਕੀ ਹੈ। ਸੋ ਮੁਰਗਿਆਂ ਦੀ ਲੜਾਈ ਹੈ ਜਿਹੜਾ ਇੱਕ ਵਿਅਕਤੀ ਵੱਲੋਂ Social Media ਤੇ ਕਰਵਾਈ ਜਾ ਰਹੀ ਸੀ, ਜਿਸ ਤੋਂ ਬਾਅਦ ਹੈ ਜਿਹੜਾ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਸੋ ਬਠਿੰਡਾ ਦੇ ਪਿੰਡ ਗੋਵਿੰਦਪੁਰਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਮੁਰਗਿਆਂ ਦੀ ਲੜਾਈ ਕਰਵਾ ਰਹੇ ਇੱਕ ਵਿਅਕਤੀ ਦੀ ਵੀਡੀਓ ਇੰਸਟਾਗ੍ਰਾਮ ਤੇ ਪਾਉਣ ਦਾ ਮਾਮਲਾ ਵੇਖਣ ਨੂੰ ਮਿਲਿਆ ਸੀ, ਜਿਸ ਤੇ ਬਠਿੰਡਾ ਪੁਲਿਸ ਨੇ ਐਕਸ਼ਨ ਲੈ ਲਿਆ ਅਤੇ ਪੁਲਿਸ ਥਾਣਾ ਕੈਂਟ ਨੇ ਹਰਜੀਤ ਸਿੰਘ ਸੰਧੂ ਨਾਮ ਦੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਜਲਦ ਹੀ ਉਸ ਦੀ ਗ੍ਰਿਫਤਾਰੀ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। Ludhiana Live ਲਈ ਹਨੀ ਦੀ ਰਿਪੋਰਟ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਜੀ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਕੀ ਮਾਮਲਾ ਹੈ ਕਿਹੜੀ ਤੁਹਾਡੇ ਕੋਲ ਕਿ ਆਪਾਂ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜੋ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ?
ਕੱਲ ਸਾਡੇ ਕੇਂ ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਦੇ ਥਾਣੇਦਾਰ ਬਹਾਦਰ ਸਿੰਘ ਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਹਰਜੀਤ ਸਿੰਘ ਸੰਧੂ ਨਾਮ ਦਾ ਆਦਮੀ ਹੈ, ਜੋ ਗੋਬਿੰਦਪੁਰੇ ਦਾ ਰਹਿਣ ਵਾਲਾ, ਜੋ ਆਪਣੀ ਇੰਸਟਾਗ੍ਰਾਮ ਆਈਡੀ ਤੇ ਜਿਹੜੀ ਕੁੱਕੜ ਦੀ ਲੜਾਈ ਵਗੈਰਾ ਜਿਹੜੀ ਆ, ਫਾਈਟ ਵਗੈਰਾ ਉਹ ਕਰਾਉਂਦੇ ਆ, ਤੇ ਉਹਦੇ ਵਿੱਚ ਕੁਛ ਵਹੀਕਲਾਂ ਦਾ ਵੀ ਜ਼ਿਕਰ ਕੀਤਾ ਗਿਆ ਜਿਹੜੀ ਉਹ ਫਾਈਟ ਹੁੰਦੀ ਸੀਗੀ ਉੱਥੇ, ਤੇ ਜਿਸ ਤੇ ਅਸੀਂ ਤੁਰੰਤ ਹੀ ਜਿਹੜਾ ਇੱਕ ਮੁਕੱਦਮਾ ਨੰਬਰ ਚੁਰਾਨਵੇਂ ਆ ਜਿਹੜਾ ਥਾਣਾ ਕੈਂਟ ਵਿੱਚ ਦਰਜ ਕਰਕੇ ਜਿਹੜਾ ਇਹਦੀ ਇਨਵੈਸਟੀਗੇਸ਼ਨ ਜਿਹੜੀ ਇਹਦੀ ਸ਼ੁਰੂ ਕਰ ਦਿੱਤੀ ਹੈ। ਹਰਜੀਤ ਸਿੰਘ ਸੰਧੂ ਨੂੰ ਗ੍ਰਿਫਤਾਰ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਆ। ਜਲਦ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਹਾਂ ਜੈਸੀ ਸੂਰਤ ਹੋਊਗੀ ਮੁਕੱਦਮੇ ਦੀ ਤਫਤੀਸ਼ ਦੌਰਾਨ, ਵੈਸੇ ਹੀ ਅਸੀਂ ਜਿਹੜੀ ਰਿਪੋਰਟ ਆ ਮਾਣਯੋਗ ਅਦਾਲਤ ਵਿੱਚ ਸਬਮਿਟ ਕਰ ਦਾਂਗੇ।
ਕੀ ਐਕਟ ਕੀ ਹੈ ਜੀ? ਕੀ ਕਹਿੰਦਾ ਐਕਟ ਜੀ?
ਇਹ ਜੀ ਦੋ ਸੌ ਇਕਾਨਵੇਂ ਬੀਐਨਐਸ ਤੇ ਜਿਹੜਾ Prevention of the Cruelty of Animal Act ਆ, ਉਹਦੇ ਵਿੱਚ ਅਸੀਂ ਅ, ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਸੈਕਸ਼ਨ ਗਿਆਰਾਂ ਦੇ ਵਿੱਚ ਵੀ ਕਿਸੇ ਵੀ ਪ੍ਰਕਾਰ ਦੀ ਕਰੂਅਲਟੀ ਕਿਸੇ ਵੀ ਐਨੀਮਲ ਤੇ ਆ ਜਿਹੜੀ ਉਹ ਪ੍ਰੋਹਿਬਿਟਡ ਆ, ਤੇ ਉਸੇ ਦੀ ਜਿਹੜੀ ਹੈਗਾ ਆ ਲੜੀ ਦੇ ਵਿੱਚ ਅਸੀਂ ਇਹ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਮੁ- ਮੁਕੱਦਮੇ ਦੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ।
ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਤੇ ਆਪਣਾ ਕਰਾਉਂਦੇ, ਲੋਕਾਂ ਦੀ ਲੜਾਈਆਂ ਕਰਾਉਂਦੇ ਜਾਂ ਕੁਛ ਕਰਦੇ?
ਮੇਰਾ ਇਹੀ ਲੋਕਾਂ ਨੂੰ ਅਪੀਲ ਵੀ ਆ ਤੇ ਮੈਸੇਜ ਵੀ ਆ ਵੀ ਜਿਹੜੀ ਇਹ ਜਿਹੜਾ ਐਨੀਮਲ ਤੇ ਕਿਸੇ ਵੀ ਤਰ੍ਹਾਂ ਦੀ ਕਰੂਅਲਟੀ ਆ, ਜਿਵੇਂ ਕਿ ਆਪਾਂ ਆਪਣੀ ਲੜਾਈ ਵਗੈਰਾ, ਕੁੱਕੜਾਂ ਦੀ ਕੋਈ ਲੜਾਈ ਵਗੈਰਾ ਕਰਾਉਂਦੇ ਆ, ਉਹ ਐਜ਼ ਪਰ ਲਾ ਜਿਹੜੀ ਆ ਉਹ ਪ੍ਰੋਹਿਬਿਟਡ ਆ, ਉਹ ਗੈਰ ਕਾਨੂੰਨੀ ਆ, ਤੇ ਅਜਿਹੀਆਂ ਜਿਹੜੀਆਂ ਲੜਾਈਆਂ ਜਿਹਦੇ ਵਿੱਚ ਐਨੀਮਲ ਤੇ ਕਰੂਅਲਟੀ ਹੁੰਦੀ ਆ, ਉਹ ਨਾ ਕਰਾਈਆਂ ਜਾਣ। ਅਦਰਵਾਈਜ਼ ਜਿਹੜਾ ਲਾ ਆਪਣਾ ਕੋਰਸ ਫੋਲੋ ਕਰੂਗਾ ਤੇ ਜਿਹੜਾ ਇਹੋ ਜਿਹੇ ਦੋਸ਼ੀ ਪਾਏ ਗਏ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਊਗੀ।
ਪਤਾ ਲੱਗਿਆ ਵੀ ਕਦੋਂ ਉਹਨਾਂ ਨੇ ਜਿਹੜੀ ਸੀ ਇਹ ਲੜਾਈ ਕਰਵਾਈ ਸੀ?
ਨਹੀਂ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਅਸੀਂ ਜਿਹੜਾ
Social Media ਤੇ ਪਾਉਣ ਤੇ ਤੁਹਾਡੇ ਵੱਲੋਂ ਪਤਾ ਕੀਤਾ ਗਿਆ?
ਹਾਂਜੀ ਹਾਂਜੀ, ਇੱਕ ਸਾਨੂੰ ਮੁਖਬਰੀ ਮਿਲੀ ਸੀ, ਮੁਖਬਰੀ ਦੇ ਆਧਾਰ ਤੇ ਅਸੀਂ ਇੱਕ ਪਰਚਾ ਦਰਜ ਕੀਤਾ।